ਜਿਹੜਾ ਮਾਰਚ ਸ਼ੁਰੂ ਕਰਨਾ ਹੈ, ਇਹ ਮਾਰਚ ਖੰਡਾ ਚੌਂਕ ਤੋਂ ਹੋ ਕੇ ਲੀਲਾ ਭਵਨ ਤੇ ਫੁਆਰਾ ਚੌਂਕ ਨੂੰ ਜਾਊਗਾ ਤੇ ਸਾਰਿਆਂ ਨੂੰ ਬੇਨਤੀ ਆ ਵੀ ਅਨੁਸ਼ਾਸਨ ਦੇ ਵਿੱਚ ਜਾਣਾ ਹੈ, ਇੱਕ ਦੂਜੇ ਦੇ ਅੱਗੇ ਨਹੀਂ ਲੱਗਣਾ ਤੇ ਤੇ ਨਾਰੇ ਦਾ ਆਵਾਜ਼, ਨਾਰੇ ਦੀ ਆਵਾਜ਼ ਸਾਰੇ ਪੰਜਾਬ ਨੂੰ ਸੁਣਨੀ ਚਾਹੀਦੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ, ਜੋ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਤਣਾਅ ਵਧਿਆ, ਉਹਦੇ ਸੰਬੰਧ ਵਿੱਚ ਜਿਹੜੇ ਜੰਗਬਾਜ਼ ਨੇ, ਜੰਗਬਾਜ਼ਾਂ ਦੇ ਖਿਲਾਫ ਅਮਨ ਮਾਰਚ ਆ ਜਿਹੜਾ ਉਹ ਸ਼ੁਰੂ ਕੀਤਾ ਜਾਊਗਾ। ਇੱਥੋਂ ਹੁਣ ਅਸੀਂ ਸਰਹੰਦ ਮੰਡੀ ਖੜੇ ਹੋਏ ਆ, ਸਰਹੰਦ ਦੀ ਸਰਹੰਦ ਰੋਡ ਤੇ ਦਾਣਾ ਮੰਡੀ 'ਚ, ਤੇ ਥੋੜੀ ਦੇਰ ਦੇ ਵਿੱਚ ਹੀ ਇੱਥੋਂ ਜਿਹੜਾ ਇਹ ਆਪਣਾ ਇਹ ਮਾਰਚ ਆ ਇਹ ਸ਼ੁਰੂ ਹੋਊਗਾ। ਇੱਥੋਂ ਸਰਹੰਦ ਰੋਡ ਪੈ ਕੇ ਦੁਖਨਿਵਾਰਨ ਸਾਹਿਬ, ਖੰਡਾ ਚੌਂਕ, ਖੰਡਾ ਚੌਂਕ ਤੋਂ ਨੀਲਾ ਭਵਨ, ਨੀਲਾ ਭਵਨ ਤੋਂ ਫੁਆਰਾ ਚੌਂਕ ਤੇ ਫੁਆਰਾ ਚੌਂਕ ਜਾ ਕੇ ਇਹਦੀ ਸਮਾਪਤੀ ਕੀਤੀ ਜਾਊਗੀ। ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜੇ ਪਿਛਾਂ ਵੀ ਕਿਤੇ ਰਹਿੰਦੇ ਨੇ, ਉਹ ਵੀ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। ਜਿਹੜੇ ਤੁਸੀਂ ਪਹੁੰਚੇ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਦੀਪੁਰ ਜਿੰਦਾਬਾਦ! Bharti Kisaan Union Shadipur ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!